ਸਤਿ ਸ੍ਰੀ ਅਕਾਲ ਜਿਵੇਂ ਕਿ ਮੈਂ ਪੰਜਾਬ ਯੂਨੀਵਰਸਿਟੀ ਤੇ ਮੈਂ ਗੱਲ ਕਰਨ ਜਾ ਰਿਹਾ ਜਦੋਂ ਦੇ ਸਾਡੇ ਲੀਡਰ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਮੇਰੇ ਲੀਡਰ ਸਾਡੇ ਖਰਮંત્રી ਅਮਿਤ ਸ਼ਾਹ ਜੀ ਇਸੇ ਕਰਕੇ ਤਾਂ ਮੈਨੂੰ ਉਹਨਾਂ ਨੇ ਆਪਣੇ ਕੈਬਨਿਟ ਚ ਲਿਆ ਹੋਇਆ ਮਿਨਿਸਟਰੀ ਚ ਲਿਆ ਹੋਇਆ ਵੀ ਕੋਈ ਵੀ ਪੰਜਾਬ ਦੀ ਗੱਲ ਹੋਵੇ ਉਹਦੇ ਵਿੱਚ ਕੋਈ ਐਸੀ ਗੱਲ ਕਿੰਤੂ ਪ੍ਰੰਤੂ ਨਾ ਹੋਵੇ ਮੈਂ ਕਲੀਅਰ ਕਲਪਨਾ ਸਭ ਤੋਂ ਕਰ ਦਵਾਂ ਵੀ ਬਿਲਕੁਲ ਜੋ ਪੰਜਾਬ ਯੂਨੀਵਰਸਿਟੀ ਦੇ ਜਿਵੇਂ ਪਹਿਲਾਂ ਸੀ ਉਸੇ ਤਰੀਕੇ ਨਾਲ ਅੱਜ ਸ਼ਾਮ ਨੂੰ ਅੱਜ ਕੁਸ਼ਿਰ ਬਾਦ ਜਾਂ ਸਵੇਰ ਤੱਕ ਬਿਲਕੁਲ ਕਲੀਅਰ ਆਰਡਰ ਦੁਬਾਰਾ ਜਾਰੀ ਹੋ ਜਾਣਗੇ ਪਹਿਲਾਂ ਵੀ ਹੋ ਗਿਆ ਸੀ নোਟੀਫਿਕੇਸ਼ਨ ਪਰ ਇੱਕ ਪਤੂਵਾਦ ਲੈਟਰ ਆਈ ਜਿਸ ਨਾਲ ਕਨਫਿਊਜ਼ਨ ਹੋ ਗਈ ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਸਾਰੀ ਸਾਡੀ ਭਾਜਪਾ ਲੀਡਰਸ਼ਿਪ ਨੇ ਇਕੱਲੇ-ਇਕੱਲਿਆਂ ਨੇ ਲੀਡਰਸ਼ਿਪ ਨਾਲ ਗੱਲ ਕੀਤੀ ਤੇ ਮੈਂ ਕਿਉਂਕਿ 2-3 ਦਿਨ ਸਿਰਫ ਇਲੈਕਸ਼ਨਾਂ ਚ ਸੀਗੇ ਤੁਨ ਤਰਨ ਦੀਆਂ ਚ ਜਿਹਦੇ ਕਰਕੇ 1-2 ਦਿਨ ਲੱਗੇ ਨਹੀਂ ਬਿਲਕੁਲ ਵੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿਸੇ ਨੂੰ ਵੀ ਉਦੋਂ ਵੀ ਭਾਜੀਪੀ ਨਰਿੰਦਰ ਮੋਦੀ ਜੀ ਹਮੇਸ਼ਾ ਜੀ ਕਦੇ ਹੀ ਕੋਈ ਐਸਾ ਨਹੀਂ ਚਾਹੁੰਦੇ ਸੀ ਕਿਸਾਨ ਐਡੀਟਿਸ਼ਨ ਵੇਲੇ ਵੀ ਉਹ ਵੀ ਬਿੱਲ ਬਣਿਆ ਉਸ ਵੇਲੇ ਇਕਾਲੀ ਦਲ ਜਿਵੇਂ ਮੈਂ ਮਿਨਿਸਟਰ ਹਾਂ ਉਸ ਵੇਲੇ ਇਕਾਲੀ ਦਲ ਬੀਪੀਜੀ ਮਿਨਿਸਟਰਸ ਉਹ ਬਿੱਲ ਬਣਵਾ ਕੇ ਜਦੋਂ ਪਿੱਛੋਂ ਵਿਰੋਧ ਹੋਇਆ ਛੱਡ ਕੇ ਭੱਜ ਗਏ ਕੱਲ ਹੀ ਅਭੀ ਜਦੋਂ ਪੰਜਾਬ ਦਾ ਨਮਾਇੰਦਾ ਵਿੱਚ ਬਿਠਾਇਆ ਹੋਵੇ ਉਹਨਾਂ ਨੇ ਸਾਡੀ ਡਿਊਟੀ ਵਾਦੀਆ ਫਰਜ਼ ਬਣਦਾ ਹੈ ਉਹਨਾਂ ਨਾਲ ਕੱਲ ਦੱਸਣ ਦਾ ਉਹ ਤਾਂ ਸੁਧਾਰ ਕਰਨਾ ਚਾਹੁੰਦੇ ਸੀ ਪਰ ਇਹ ਸੁਧਾਰ ਬੱਕਰੀ ਗੱਲ ਆ ਉਰੇ ਸਾਡੇ ਪੀੜੀਆਂ ਤਿੰਨ ਤਿੰਨ ਚਾਰ ਚਾਰ ਪੀੜੀਆਂ ਜਿਹੜੀਆਂ ਉਹ ਮੋਸ਼ਨਸ ਨਾਲ ਜੁੜੀਆਂ ਹੋਈਆਂ ਪੰਜਾਬ ਇਹ ਕੱਲ ਜਦੋਂ ਉਹਨਾਂ ਨੂੰ ਦੱਸੀ ਉਹ ਕਹਿੰਦੇ ਜੀ ਬਿਲਕੁਲ ਅਸੀਂ ਤਾਂ ਇਹ ਗੱਲ ਬਿਲਕੁਲ ਜੋ ਤੁਸੀਂ ਕਹਿੰਦੇ ਹੋ ਖਿੰਨ ਬਿੰਨ ਇਹ ਮੰਨੀ ਗਈ ਲਾਗੂ ਹੋਊਗੀ ਅਸੀਂ ਵਿਰੋਧ ਥੋੜੀ ਕਰਨ ਦੀ ਕਿਸੇ ਤਾਂ ਸੁਧਾਰ ਦੀ ਗੱਲ ਜੋ ਸਾਡੇ ਕੋਲ ਆਈ ਸੀ 2 ਸਾਲ ਕਮੇਟੀ ਚ ਨਾ ਉੱਥੇ ਮੁੱਖ ਮੰਤਰੀ ਸਾਹਿਬ ਗਏ ਕਦੇ ਗੱਲ ਕਰਨ ਪਿਛੜੀਆਂ ਸਾਲਾਂ ਚ ਜਿੱਦਰਦੇ ਬਣੇ ਆ ਇੱਕ ਮੀਟਿੰਗ ਅਟੈਨ ਮੁੱਖ ਮੰਤਰੀ ਨੇ ਨਹੀਂ ਕੀਤੀ ਇੱਕ ਮੀਟਿੰਗ ਐਜੂਕੇਸ਼ਨ ਮਿਨਿਸਟਰ ਨੇ ਨਹੀਂ ਕੀਤੀ ਇੱਕ ਮੀਟਿੰਗ ਇਹਨਾਂ ਦੇ ਕਿਸੇ ਸਪੀਕਰ ਨੇ ਨਹੀਂ ਕੀਤੀ ਕਿਸੇ ਐਮ ਐਲ اے ਨੇ ਨਹੀਂ ਕੀਤੀ ਤੇ ਇਸ ਕਰਕੇ ਇਹ ਇਹ ਗੱਲ ਵੀ ਤਦ ਹੋਈ ਆ ਪਰ ਬਿਲਕੁਲ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਅਸੀਂ ਕਿਸੇ ਨੌਜਵਾਨ ਬੱਚਿਆਂ ਨੂੰ ਆਪਣੇ ਨੂੰ ਐਜੂਕੇਸ਼ਨ ਦੇ ਰਾਹ ਤੇ ਪਾਉਣਾ ਮੈਂ ਉੱਥੇ ਭਾਸ਼ਣ ਸੁਣ ਰਿਹਾ ਬੁਈ ਕੇ ਨਾ ਡੰਡਾ ਚੱਕ ਲੋ ਜੀ ਉਹ ਬੜੇ ਲਿਖੇ ਐਜੂਕੇਟਿਡ ਬੱਚੇ ਆ ਸਾਡੇ ਉਹਨਾਂ ਨੂੰ ਅਸੀਂ ਹਥਿਆਰ ਉਹਨਾਂ ਨੂੰ ਧਰਨੇ ਉਹਨਾਂ ਨੂੰ ਭੁਖੜਦਾਣਾ ਦੇ ਪਿਠਾਉਣਾ ਸਾਡੇ ਮਸੂਮ ਪਸੰਦੀਆਂ ਪੈਣਾ ਬੱਚੇ ਸਾਡੇ ਅਸੀਂ ਕਾਦੇ ਲਈ ਬੈਠੇ ਥੋੜੇ ਲਈ ਇਸ ਕਰਕੇ ਬਿਲਕੁਲ ਇਹ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਜੇ ਦੋ ਤਿੰਨ ਦਿਨ ਤੁਹਾਨੂੰ ਤਕਲੀਫ ਹੋਈ ਉਹਦੇ ਲਈ ਵੀ ਪਰ ਬਿਲਕੁਲ ਸਾਫ਼ ਤੌਰ ਤੇ ਇੱਕ ਕਲੀਅਰ ਕੱਟ ਜਿਹੜਾ ਇਹ ਆਰਡਰ ਆ ਜਾਏਗਾ ਬਿਲਕੁਲ ਵੀ ਇਹ ਕੁਲਕਿੰਤਪਨ ਦੋ ਜਿਵੇਂ ਪਹਿਲਾਂ ਪਿਆਗੇ ਯੂਨੀਵਰਸਿਟੀ ਚੱਲਦੀ ਸੀ ਪੰਜਾਬ ਵਾਲੇ ਪੰਜਾਬੀ ਹੀ ਉਹਨੂੰ ਚਲਾਉਣਗੇ ਉਹਦੇ ਵਿੱਚ ਕੋਈ ਕਿੰਤੂ ਬ੍ਰਾਂਤੀ ਨਹੀਂ ਧੰਨਵਾਦ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿਵੇਂ ਕਿ ਮੈਂ ਪੰਜਾਬ ਯੂਨੀਵਰਸਿਟੀ ਦੇ ਮੈਂ ਗੱਲ ਕਰਨ ਜਾ ਰਿਹਾ ਜਦੋਂ ਦੇ ਸਾਡੇ ਲੀਡਰ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਮੇਰੇ ਲੀਡਰ ਸਾਡੇ ਖਰਮંત્રી ਅਮਿਤ ਸ਼ਾਹ ਜੀ ਇਸੇ ਕਰਕੇ ਤਾਂ ਮੈਨੂੰ ਉਹਨਾਂ ਨੇ ਆਪਣੇ ਕੈਬਨਿਟ ਚ ਲਿਆ ਹੋਇਆ ਮਿਨਿਸਟਰੀ ਚ ਲਿਆ ਹੋਇਆ ਕਿ ਕੋਈ ਵੀ ਪੰਜਾਬ ਦੀ ਗੱਲ ਹੋਵੇ ਉਹਦੇ ਵਿੱਚ ਕੋਈ ਐਸੀ ਗੱਲ ਕਿੰਤੂ ਪ੍ਰੰਤੂ ਨਾ ਹੋਵੇ ਮੈਂ ਇਹ ਕਲੀਅਰ ਕਲਪਨਾ ਸਭ ਤੋਂ ਕਰਦਮਾ ਵੀ ਬਿਲਕੁਲ ਜੋ ਪੰਜਾਬ ਯੂਨੀਵਰਸਿਟੀ ਦੇ ਜਿਵੇਂ ਪਹਿਲਾਂ ਸੀ ਉਸੇ ਤਰੀਕੇ ਨਾਲ ਅੱਜ ਸ਼ਾਮ ਨੂੰ ਅੱਜ ਕੁਸ਼ਿਰ ਬਾਦ ਜਾਂ ਸਵੇਰ ਤੱਕ ਬਿਲਕੁਲ ਕਲੀਅਰ ਆਰਡਰ ਦੁਬਾਰਾ ਜਾਰੀ ਹੋ ਜਾਣਗੇ ਪਹਿਲਾਂ ਵੀ ਹੋ ਗਈ ਸੀ ਨੋਟੀਫਿਕੇਸ਼ਨ ਪਰ ਇੱਕ ਪਤੂਵਾਦ ਲੈਟਰ ਆਈ ਜਿਸ ਨਾਲ ਕਨਫਿਊਜ਼ਨ ਹੋ ਗਈ ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਸਾਰੀ ਸਾਡੀ ਬੀਜੇਪੀ ਲੀਡਰਸ਼ਿਪ ਨੇ ਇਕੱਲੇ ਇਕੱਲਿਆਂ ਨੇ ਲੀਡਰਸ਼ਿਪ ਨਾਲ ਗੱਲ ਕੀਤੀ ਤੇ ਮੈਂ ਕਿਉਂਕਿ 2-3 ਦਿਨ ਸਿਰਫ ਇਲੈਕਸ਼ਨਾਂ ਵਿੱਚ ਸੀਗੇ ਤੁਨਤ ਕਰਨ ਦੀਆਂ ਜਿਹਦੇ ਕਰਕੇ 1-2 ਦਿਨ ਲੱਗੇ ਨਹੀਂ ਬਿਲਕੁਲ ਵੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿਸੇ ਨੂੰ ਵੀ ਉਦੋਂ ਵੀ ਬੀਜੇਪੀ ਨਰਿੰਦਰ ਮੋਦੀ ਜੀ ਹਮੇਸ਼ਾ ਜੀ ਕਦੇ ਵੀ ਕੋਈ ਐਸਾ ਨਹੀਂ ਚਾਹੁੰਦੇ ਸੀ ਕਿਸਾਨ ਐਡੀਟਿਸ਼ਨ ਮੇਲੇਗੇ ਉਹ ਵੀ ਬਿਲ ਬਣਿਆ ਉਸ ਵੇਲੇ ਅਕਾਲੀ ਦਲ ਜਿਵੇਂ ਮੈਂ ਮਨਿਸਟਰ ਹਾਂ ਉਸ ਵੇਲੇ ਕਨਲੀ ਦ ਬੀਪੀਜੀ ਮਨਿਸਟਰਸ ਉਹ ਬਿੱਲ ਬਣਵਾ ਕੇ ਜਦੋਂ ਪਿੱਛੋਂ ਵਿਰੋਧ ਹੋਇਆ ਛੱਡ ਕੇ ਭੱਜ ਗਏ ਕੱਲ ਇਹ ਆ ਵੀ ਜਦੋਂ ਪੰਜਾਬ ਦਾ ਨਮਾਇੰਦਾ ਵਿੱਚ ਬਿਠਾਇਆ ਹੋਵੇ ਉਹਨਾਂ ਨੇ ਸਾਡੀ ਡਿਊਟੀ ਵਾਦੀਆ ਫਰਜ ਬਣਦਾ ਹੈ ਉਹਨਾਂ ਨਾਲ ਕੱਲ ਦੱਸਣ ਦਾ ਉਹ ਤਾਂ ਸੁਧਾਰ ਕਰਨਾ ਚਾਹੁੰਦੇ ਸੀ ਪਰ ਇਹ ਸੁਧਾਰ ਬੱਕਰੀ ਗੱਲ ਆ ਉਹ ਇਹ ਸਾਡੇ ਪੀੜੀਆਂ ਤਿੰਨ ਤਿੰਨ ਚਾਰ ਚਾਰ ਪੀੜੀਆਂ ਜਿਹੜੀਆਂ ਉਹ ਮੋਸ਼ਨਸ ਨਾਲ ਜੁੜੀਆਂ ਹੋਈਆਂ ਪੰਜਾਬ ਇਹ ਕੱਲ ਜਦੋਂ ਉਹਨਾਂ ਨੂੰ ਦੱਸੀ ਉਹ ਕਹਿੰਦੇ ਜੀ ਬਿਲਕੁਲ ਅਸੀਂ ਤਾਂ ਇਹ ਗੱਲ ਬਿਲਕੁਲ ਜੋ ਤੁਸੀਂ ਕਹਿੰਦੇ ਹੋ ਖਿੰਨ ਬਿੰਨ ਇਹ ਮੰਨੀ ਗਈ ਲਾਗੂ ਹੋਊਗੀ ਅਸੀਂ ਵਿਰੋਧ ਥੋੜੀ ਕਰਨ ਦੀ ਕਰ ਸੀ ਤਾਂ ਸੁਧਾਰ ਦੀ ਗੱਲ ਜੋ ਸਾਡੇ ਕੋਲ ਆਈ ਸੀ 2 ਸਾਲ ਕਮੇਟੀ 'ਚ ਨਾ ਉੱਥੇ ਮੁੱਖ ਮੰਤਰੀ ਸਾਹਿਬ ਗਏ ਕਦੇ ਗੱਲ ਕਰਨ ਪਿਛਲੀਆਂ ਸਾਲਾਂ 'ਚ ਜਿੱਦਰਦੇ ਬਣੇ ਆ ਇੱਕ ਮੀਟਿੰਗ ਅਟੈਂਡ ਮੁੱਖ ਮੰਤਰੀ ਨੇ ਨਹੀਂ ਕੀਤੀ ਇੱਕ ਮੀਟਿੰਗ ਐਜੂਕੇਸ਼ਨ ਮਿਨਿਸਟਰ ਨੇ ਨਹੀਂ ਕੀਤੀ ਇੱਕ ਮੀਟਿੰਗ ਇਹਨਾਂ ਦੇ ਕਿਸੇ ਸਪੀਕਰ ਨੇ ਨਹੀਂ ਕੀਤੀ ਕਿਸੇ ਐਮ ਐਲ ਏ ਨੇ ਨਹੀਂ ਕੀਤੀ ਤੇ ਇਸ ਕਰਕੇ ਇਹ ਇਹ ਗੱਲ ਵੀ ਤਦ ਹੋਈ ਆ ਪਰ ਬਿਲਕੁਲ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਅਸੀਂ ਕਿਸੇ ਨੌਜਵਾਨ ਬੱਚਿਆਂ ਨੂੰ ਆਪਣੇ ਇਹ ਡਿਟੇਸ਼ਨ ਦੇ ਰਾਹ ਤੇ ਪਾਉਣਾ ਮੈਂ ਉੱਥੇ ਭਾਸ਼ਣ ਸੁਣ ਰਿਹਾ ਕੋਈ ਕਹਿੰਦਾ ਡੰਡਾ ਚੱਕ ਲੋ ਜੀ ਉਹ ਪੜ੍ਹੇ ਲਿਖੇ ਐਜੂਕੇਟਿਡ ਬੱਚੇ ਆ ਸਾਡੇ ਉਹਨਾਂ ਨੂੰ ਅਸੀਂ ਹਥਿਆਰ ਉਹਨਾਂ ਨੂੰ ਧਰਨੇ ਉਹਨਾਂ ਨੂੰ ਭੁਖੜਤਾਲਾਂ ਦੇ ਪਿਠਾਉਣਾ ਸਾਡੇ ਮਸੂਮ ਬਸਾਨੀਆਂ ਪੈਣਾ ਬੱਚੇ ਸਾਡੇ ਅਸੀਂ ਕਾਹਦੇ ਲਈ ਬੈਠੇ ਥੋੜੇ ਲਈ ਇਸ ਕਰਕੇ ਬਿਲਕੁਲ ਇਹ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਜੇ ਦੋ ਤਿੰਨ ਦਿਨ ਤੁਹਾਨੂੰ ਤਕਲੀਫ ਹੋਈ ਉਹਦੇ ਲਈ ਵੀ ਪਰ ਬਿਲਕੁਲ ਸਾਫ਼ ਤੌਰ ਤੇ ਇੱਕ ਕਲੀਅਰ ਕੱਟ ਜਿਹੜਾ ਇਹ ਆਰਡਰ ਆ ਜਾਏਗਾ ਬਿਲਕੁਲ ਵੀ ਇਹ ਕਿੰਤੂ ਪ੍ਰਾਂਤ ਨੂੰ ਜਿਵੇਂ ਪਹਿਲਾਂ ਪੰਜਾਬ ਯੂਨੀਵਰਸਿਟੀ ਚੱਲਦੀ ਸੀ ਪੰਜਾਬ ਵਾਲੇ ਪੰਜਾਬੀ ਹੀ ਉਹਨੂੰ ਚਲਾਉਣਗੇ ਉਹਦੇ ਵਿੱਚ ਕੋਈ ਕਿੰਤੂ ਪ੍ਰਾਂਤੀ ਨਹੀਂ ਧੰਨਵਾਦ